ਸਤਿ ਸ਼੍ਰੀ ਅਕਾਲ, ਮੈਂ ਸੰਦੀਪ ਢੰਡ ਤੇ ਤੁਸੀਂ ਦੇਖ ਰਹੇ ਹੋ T V ten Punjab. ਚਲੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ। ਕੁਝ ਦਿਨ ਪਹਿਲਾਂ ਐਨ ਟੀ ਏ ਨੇ ਕੁਝ ਕਾਰਨਾਂ ਕਰਕੇ ਯੂ ਜੀ ਸੀ ਨੈੱਟ ਸਮੇਤ ਕਈ ਪ੍ਰੀਖਿਆਵਾਂ ਰੱਦ ਕੀਤੀਆਂ ਸਨ, ਪਰ ਬੀਤੇ ਦਿਨੀ ਉਹਨਾਂ ਨੇ ਇਹਨਾਂ ਰੱਦ ਕੀਤੀਆਂ ਪ੍ਰੀਖਿਆਵਾਂ ਬਾਰੇ ਨਵਾਂ ਨੋਟੀਫਿਕੇਸ਼ਨ ਕੱਢਿਆ ਹੈ, ਜਿਸ ਵਿੱਚ ਕਿ U G C NET, joint C S I R U G C NET ਅਤੇ ਐਨ ਸੀ ਈ ਟੀ ਵਰਗੀਆਂ ਪ੍ਰੀਖਿਆਵਾਂ ਨੂੰ ਲੈਣ ਵਾਸਤੇ ਦੁਬਾਰਾ ਤਰੀਕਾਂ ਦਾ ਐਲਾਨ ਕੀਤਾ ਹੈ। ਇਹਨਾਂ ਵਿੱਚ ਐਨ ਸੀ ਈ ਟੀ ਦੀ ਪ੍ਰੀਖਿਆ ਦਸ ਜੁਲਾਈ ਨੂੰ, joint C S I R U G C NET ਦੀ ਪ੍ਰੀਖਿਆ ਪੱਚੀ ਤੋਂ ਸਤਾਈ ਜੁਲਾਈ ਅਤੇ ਯੂ ਜੀ ਸੀ ਨੈੱਟ ਦੀ ਪ੍ਰੀਖਿਆ ਇੱਕੀ ਅਗਸਤ ਤੋਂ ਚਾਰ ਸਤੰਬਰ ਵਿਚਕਾਰ ਕੰਪਿਊਟਰ ਬੇਸਡ ਹੋਵੇਗੀ। ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਹੇਮੰਤ ਸੋਰੇਨ ਨੇ ਕਿਹਾ ਕਿ ਆਗਾਮੀ ਵਿਧਾਨ ਸਭਾ ਚੋਣਾਂ ਤੋਂ ਬਾਅਦ ਭਾਜਪਾ ਸੂਬੇ ਤੋਂ ਸਾਫ਼ ਹੋ ਜਾਵੇਗੀ। ਮਨੀ ਲਾਂਡਰਿੰਗ ਕੇਸ ਵਿੱਚ ਜ਼ਮਾਨਤ ਮਿਲਣ ਤੋਂ ਮਗਰੋਂ ਬਿਰਸਾ ਮੁੰਡਾ ਜੇਲ੍ਹ ਵਿੱਚੋਂ ਰਿਹਾਅ ਹੋਏ ਸੋਰੇਨ ਨੇ ਕਿਹਾ ਕਿ ਜੇਲ੍ਹ ਭੇਜਣ ਦੀ ਸਾਜ਼ਿਸ਼ ਕਰਨ ਵਾਲਿਆਂ ਖਿਲਾਫ਼ ਲੋਕ ਭਾਜਪਾ ਨੂੰ ਮੁਆਫ਼ ਨਹੀਂ ਕਰਨਗੇ। ਮਿਲੀ ਜਾਣਕਾਰੀ ਅਨੁਸਾਰ ਬੀਤੇ ਦਿਨੀਂ ਪੱਛਮੀ ਬੰਗਾਲ ਦੇ ਰਾਜਪਾਲ ਸੀ ਵੀ ਆਨੰਦ ਬੋਸ ਨੇ ਮਮਤਾ ਬੈਨਰਜੀ ਖਿਲਾਫ਼ ਮਾਨਹਾਨੀ ਦਾ ਕੇਸ ਦਾਇਰ ਕੀਤਾ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਔਰਤਾਂ ਨੇ ਉਹਨਾਂ ਨੂੰ ਇਹ ਕਹਿ ਕੇ ਸ਼ਿਕਾਇਤ ਕੀਤੀ ਹੈ ਕਿ ਉਹ ਉੱਥੇ ਦੀਆਂ ਗਤੀਵਿਧੀਆਂ ਕਾਰਨ ਰਾਜ ਭਵਨ ਜਾਣ ਤੋਂ ਡਰਦੀਆਂ ਹਨ। ਇਸ ਮਾਮਲੇ ਨੂੰ ਲੈ ਕੇ ਬੰਗਾਲ ਦੇ ਰਾਜਪਾਲ ਨੇ ਕੇਂਦਰੀ ਕਾਨੂੰਨ ਮੰਤਰੀ ਨਾਲ ਮੀਟਿੰਗ ਵੀ ਕੀਤੀ ਹੈ। ਜੀਓ ਅਤੇ ਏਅਰਟੈੱਲ ਤੋਂ ਬਾਅਦ ਹੁਣ ਵੋਡਾਫੋਨ ਆਈਡੀਆ ਨੇ ਵੀ ਆਪਣੀਆਂ ਸੇਵਾਵਾਂ ਦਰਾਂ ਵਿੱਚ ਵਾਧਾ ਕਰ ਦਿੱਤਾ ਹੈ। ਇਹ ਵਾਧਾ ਚਾਰ ਜੁਲਾਈ ਤੋਂ ਹੋਵੇਗਾ। ਇਸ ਵਾਧੇ ਦਾ ਗਾਹਕਾਂ ਦੀ ਜੇਬ ਉੱਤੇ ਵਾਧੂ ਅਸਰ ਪਵੇਗਾ। ਦਿੱਲੀ ਦੀ ਰਾਊਜ਼ ਅਵੈਨਿਊ ਕੋਰਟ ਨੇ ਸ਼ਰਾਬ ਨੀਤੀ ਭ੍ਰਿਸ਼ਟਾਚਾਰ ਮਾਮਲੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜਿਆ। ਸੀਬੀਆਈ ਨੇ ਚੌਦਾਂ ਦਿਨਾਂ ਦੀ ਹਿਰਾਸਤ ਦੀ ਮੰਗ ਕੀਤੀ ਸੀ, ਜਿਸ ਨੂੰ ਅਦਾਲਤ ਨੇ ਸਵੀਕਾਰ ਕੀਤਾ। ਅਰਵਿੰਦ ਕੇਜਰੀਵਾਲ ਹੁਣ ਮੁੜ ਬਾਰਾਂ ਜੁਲਾਈ ਨੂੰ ਅਦਾਲਤ ਵਿੱਚ ਪੇਸ਼ ਹੋਣਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਭਾਸ਼ਣ ਵਿੱਚ ਵਲੰਟੀਅਰਾਂ ਬਾਰੇ ਕਿਹਾ ਕਿ
ਆਉਣ ਵਾਲੇ ਦਿਨਾਂ 'ਚ ਸੰਗਠਨ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਸਰਕਾਰ 'ਚ ਵੀ ਅਹੁਦੇ ਮਿਲਣਗੇ ਵਲੰਟੀਅਰਾਂ ਨੂੰ ਆਉਣ ਵਾਲੇ ਦਿਨਾਂ 'ਚ। ਮੈਂ ਨੋਟ ਕਰ ਲਿਆ, ਲਿਸਟਾਂ ਮੰਗਾ ਲਈਆਂ, ਜਿਹੜੇ ਘਰਦਿਆਂ ਨਾਲ ਲੜ ਕੇ ਆਪਦੇ ਮੋਟਰਸਾਈਕਲ 'ਚ ਆਪ ਹੀ ਤੇਲ ਪਵਾ ਕੇ ਮੇਰੀ ਗੱਡੀ ਮੂਹਰੇ ਆ ਕੇ ਮੋਟਰਸਾਈਕਲ ਲਾ ਲੈਂਦੇ ਆ, ਮੈਂ ਨਿਸ਼ਾਨਦੇਹੀ ਕਰ ਲਈ ਉਹਨਾਂ ਦੀ, ਉਹਨਾਂ ਨੂੰ ਅਹੁਦੇ ਵੀ ਮਿਲਣਗੇ, ਨੌਕਰੀਆਂ ਵੀ ਮਿਲਣਗੀਆਂ, ਸਰਕਾਰ ਦੇ ਵਿੱਚ ਹਿੱਸਾ ਪਊਗਾ ਵੱਡੇ ਪੱਧਰ 'ਤੇ। ਕਿਉਂਕਿ ਜੇ ਉਹਨਾਂ ਕੋਲੇ ਕੋਈ ਪੈਨ ਹੋਊਗਾ ਤਾਂਹੀਓ ਲੋਕਾਂ ਦੇ ਕੰਮ ਕਰਾ ਸਕਦੇ ਨੇ। ਉਹ ਥਾਣੇ 'ਚ ਗਏ ਨੂੰ ਘੱਟੋ ਘੱਟ ਐਸ ਐਚ ਓ ਖੜਾ ਹੋ ਕੇ ਪੁੱਛੇ ਤਾਂ ਸਹੀ ਜੀ ਜਨਾਬ, ਉਹ ਲੈ ਕੇ ਜਾਵੇ ਪੰਜ ਬੰਦਿਆਂ ਨੂੰ ਕੰਮ ਕਰਾ ਕੇ ਲਿਆਵੇ। ਗਲਤ ਕੰਮ ਆਪਾਂ ਕਰਾਉਂਦੇ ਨਹੀਂ, ਸਹੀ ਕੰਮ ਆਪਾਂ ਛੱਡਦੇ ਨਹੀਂ, ਆਹੀ ਕੰਮ ਹੈ ਬਸ।
ਭਾਰਤ ਨੇ ਜਿੱਤਿਆ T twenty world cup ਦੋ ਹਜ਼ਾਰ ਚੌਵੀ। ਫਾਈਨਲ ਮੈਚ ਵਿੱਚ ਭਾਰਤ ਨੇ ਸਾਊਥ ਅਫਰੀਕਾ ਨੂੰ ਸੱਤ ਦੌੜਾਂ ਨਾਲ ਹਰਾ ਦਿੱਤਾ ਅਤੇ ਟਰਾਫੀ ਆਪਣੇ ਨਾਮ ਕਰ ਲਈ।